ਪੰਜਾਬ ਸਰਕਾਰ, ਪੰਜਾਬ ਸਰਕਾਰ। ਕਰੂਸੇਡ ਦਾ ਇੱਕ ਬਹਾਨਾ ਆ, ਪੰਜਾਬ ਦਾ ਮਸੀਹ ਭਾਈਚਾਰਾ ਇਹਨਾਂ ਦਾ ਨਿਸ਼ਾਨਾ ਹੈ। ਕਰੂਸੇਡ। ਅੱਜ ਅਸੀਂ ਡੀਸੀ ਆਫਿਸ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ। ਸ਼ਾਇਦ ਡੀਸੀ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਸੀ, ਕਿਉਂਕਿ ਉਹਨਾਂ ਨੂੰ ਬਹੁਤ ਕਾਰਜ ਹੁੰਦੇ ਆ, ਤੇ ਏਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਨਾਮ ਦਾ ਅਸੀਂ ਮੰਗ ਪੱਤਰ ਭੇਜਿਆ ਆ, ਕਿਉਂਕਿ ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਮਸੀਹ ਭਾਈਚਾਰਾ ਵੀ ਵਸਦਾ ਆ ਤੇ ਮਸੀਹ ਭਾਈਚਾਰਾ ਜੋ ਸੰਸ ਉਹ ਕਹਿੰਦੀਆਂ ਜਨਗਣਨਾ ਉਹ ਨਹੀਂ ਹੈ। ਬਾਬੇ ਨੇ ਜੋ ਗੱਲ ਕਹੀ ਹੈ ਵੀ ਮੱਧਮ ਸ਼ੁਮਾਰੀ ਕਰਾਉਣੀ ਜ਼ਰੂਰੀ ਹੈ, ਕਿਉਂਕਿ ਉਹ ਗੱਲ ਆ ਜਾਂਦੀ ਆ ਜਿਹਦੀ ਜਿੰਨੀ ਭਾਗੀਦਾਰੀ ਉਹਦੀ ਉਨੀ ਹਿੱਸੇਦਾਰੀ। ਅੱਜ ਸਾਡੀ ਭਾਗੀਦਾਰੀ ਚੌਥੇ ਹਿੱਸੇ 'ਚ ਪੰਜਾਬ 'ਚ ਪਹੁੰਚ ਚੁੱਕੀ ਹੈ, ਪਹਿਲਾਂ ਵੀ ਚੌਥੇ ਹਿੱਸੇ 'ਚ ਸੀ। ਸਾਡੇ ਨਾਲ ਘਾਣ ਕੀਤਾ ਜਾਂਦਾ ਹੈ, ਮੱਧਮ ਸ਼ੁਮਾਰੀ ਦੇ ਵਿੱਚ ਸਾਡੇ ਪੜਦਾਦਿਆਂ ਦਾ ਨਾਂ ਲੈ ਪੁੱਛਿਆ ਜਾਂਦਾ ਹੈ, ਜਦ ਕਿ ਸਾਨੂੰ ਆਪ ਵੀ ਆਪਣੇ ਪੜਦਾਦੇ ਦਾ ਨਾਮ ਮੈਨੂੰ ਨਹੀਂ ਪਤਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਨੂੰ ਦਾਦੇ ਤੱਕ ਪਤਾ ਆ। ਤੇ ਇਹ ਕੀ ਗੱਲ ਹੈ? ਇਹ ਜਾਣ ਕੇ ਚਾਲਬਾਜ਼ੀ ਦੇ ਨਾਲ ਇਦਾਂ ਦੀ ਸਿਆਸਤ ਖੇਡੀ ਜਾਂਦੀ ਹੈ ਕਿ ਅਸੀਂ ਜਨਗਣਨਾ 'ਚ ਪੂਰੇ ਨਾ ਹੋ ਸਕੀਏ। ਅੱਜ ਮੰਗ ਪੱਤਰ ਅਸੀਂ ਦਿੱਤਾ ਹੈ ਡੀਸੀ ਸਾਹਿਬ ਨੂੰ ਤੇ ਇੱਕ ਕੰਪਲੇਂਟ ਸੀਪੀ ਸਾਹਿਬ ਨੂੰ ਦਿੱਤੀ ਹੈ ਕਿ ਉਹਨਾਂ ਨੇ ਸਿੱਧਾ ਹੀ ਸਾਡੀ ਕਮਿਊਨਿਟੀ ਨੂੰ ਥ੍ਰੈਟ ਕੀਤਾ ਹੈ, ਸਾਡੀ ਪਾਕ ਪਵਿੱਤਰ ਬਾਈਬਲ ਨੂੰ ਉਹਨਾਂ ਨੇ ਜਾਲੀ ਦੱਸਿਆ ਹੈ ਤੇ ਸਾਡੇ ਨੌਜਵਾਨਾਂ ਨੂੰ ਬੇਇੱਜ਼ਤ ਕੀਤਾ ਆ, ਸਾਡੇ ਪਾਸਟਰਾਂ ਨੂੰ ਬੇਇੱਜ਼ਤ ਕੀਤਾ ਆ ਕਿ ਜਿਹੜਾ ਇਹ ਪ੍ਰਚਾਰ ਕਰਦੇ ਆ ਇਹ ਪਖੰਡ ਹੈ, ਇਹ ਰਿਚੁਅਲਸ ਨੇ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਸਾਡੇ ਤਿੰਨ ਤਰ੍ਹਾਂ ਦੇ ਪ੍ਰਚਾਰ ਹੁੰਦੇ ਨੇ, ਇੱਕ ਕੈਥੋਲਿਕ ਪ੍ਰਚਾਰ, ਇੱਕ ਪ੍ਰੋਟੈਸਟੈਂਟ ਪ੍ਰਚਾਰ ਤੇ ਇੱਕ ਪੈਂਟੀਕੋਸਟਲ ਪ੍ਰਚਾਰ। ਕੈਥੋਲਿਕ ਦਾ ਪ੍ਰਚਾਰ ਪੈਂਟੀਕੋਸਟਲ ਨਾਲ ਮੇਲ ਨਹੀਂ ਖਾਂਦਾ, ਪ੍ਰੋਟੈਸਟੈਂਟ ਦਾ ਪੈਂਟੀਕੋਸਟਲ ਨਾਲ ਨਹੀਂ ਖਾਂਦਾ। ਸਭ ਦਾ ਅਲੱਗ-ਅਲੱਗ ਤੇ ਸਭ ਦਾ ਅਲੱਗ ਅਲੱਗ ਤਰੀਕਾ ਆ। ਜਿਸ ਤਰੀਕੇ ਵੀ ਪ੍ਰਚਾਰ ਹੁੰਦਾ ਆ ਉਹ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਉਹ ਹਾਂ ਉਹ ਯੀਸੂ ਦਾ ਹੀ ਹੁੰਦਾ ਆ ਤੇ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਪੁਰਾਣਾ ਨੇਮ ਹੋਵੇ ਤੇ ਚਾਹੇ ਨਵਾਂ ਨੇਮ ਹੋਵੇ।
ਯੀਸੂ ਯੀਸੂ ਦਾ ਹੀ ਹੁੰਦਾ।
ਟਾਈਮ ਟੂ ਟਾਈਮ ਚਿੰਨ੍ਹ ਵੀ ਹੁੰਦੇ ਰਹੇ, ਚਮਤਕਾਰ ਵੀ ਹੁੰਦੇ ਰਹੇ, ਮੁਰਦੇ ਵੀ ਜੀਂਦੇ ਹੁੰਦੇ ਰਹੇ, ਲੰਗੜੇ ਵੀ ਚੱਲਦੇ ਰਹੇ, ਕੋਹੜੀ ਵੀ ਠੀਕ ਹੁੰਦੇ ਰਹੇ, ਅੰਨੇ ਵੀ ਠੀਕ ਹੁੰਦੇ ਰਹੇ, ਭੁੱਖਾਂ ਦੀ ਭੁੱਖ ਮਿਟਦੀ ਰਹੀ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਪਹਿਲਾਂ ਕਾਇਮ ਸੀ, ਹੁਣ ਕਾਇਮ ਹੈ ਤੇ ਹਮੇਸ਼ਾ ਕਾਇਮ ਰਹੇਗਾ। ਮੈਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦਾ ਆ ਕਿ ਜਿਹੜਾ ਬਾਹਰੋਂ ਆ ਕੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦਾ, ਦੰਗੇ ਕਰਾਉਣਾ ਚਾਹੁੰਦਾ, ਉਹਦੇ ਤੇ ਕਾਨੂੰਨ ਇਦਾਂ ਦਾ ਲਾ ਕੇ ਇੱਕ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ, ਦੂਜਾ ਉਹਨੂੰ ਉਹਦੇ ਮੁਲਕ ਦੇ ਵਿੱਚ ਡਿਪੋਰਟ ਕੀਤਾ ਜਾਵੇ। ਮੇਰਾ ਕ੍ਰਿਸਚਨ ਕੰਟਰੀਆਂ ਨੂੰ ਵੀ ਇੱਕ ਮੰਗ ਹੈ ਕਿ ਜਿਹੜੇ ਉੱਥੋਂ ਲੋਕ ਆ ਕੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕੀਤੀ ਜਾਵੇ ਤੇ ਨਾ ਉਹ ਇੱਥੇ ਦੇ ਰਹਿਣ, ਨਾ ਉਹ ਉੱਥੇ ਦੇ ਰਹਿਣ। Thank you.
M C ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ। ਅੱਜ ਤੁਸੀਂ ਦੇਖਿਆ ਲੁਧਿਆਣਾ ਦੇ ਵਿੱਚ ਸਮੁੱਚਾ ਮਸੀਹ ਭਾਈਚਾਰਾ ਇਕੱਠਾ ਹੋਇਆ। ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਲੀਡਰ ਸਾਹਿਬਾਨ ਇਕੱਠੇ ਹੋਏ ਨੇ, ਪਾਸਟਰ ਸਾਹਿਬਾਨ ਇਕੱਠੇ ਹੋਏ ਨੇ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਬਾਬਾ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਸਿੱਖ ਭਾਈਚਾਰੇ ਨੂੰ ਔਰ ਕ੍ਰਿਸਚਨ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਿੱਖ ਜਿਹੜੇ ਸਾਡੇ ਵੱਡੇ ਭਰਾ ਨੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਕੁਰਾਨ ਸ਼ਰੀਫ ਦਾ ਵੀ ਸਤਿਕਾਰ ਕਰਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਸਤਿਕਾਰ ਕਰਦੇ ਹਾਂ, ਭਗਵਤ ਗੀਤਾ ਦਾ ਸਤਿਕਾਰ ਕਰਦੇ ਹਾਂ, ਪਵਿੱਤਰ ਬਾਈਬਲ ਦਾ ਸਤਿਕਾਰ ਕਰਨ ਵਾਲਾ ਅਸੀਂ ਲੋਕ ਹਾਂ। ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਮਗਰ ਇਹ ਲੋਕ ਜਿਹੜੇ ਹੈਗੇ, ਇਹਨਾਂ ਦੀ ਇਹ ਮਨਸ਼ਾ ਵਾ ਵੀ ਕਿੱਦਾਂ ਆਪਸੀ ਜਿਹੜੇ ਦੰਗੇ ਕਰਵਾਈ ਜਾਣ, ਭਾਈਚਾਰਕ ਸਾਂਝ ਖਰਾਬ ਖਰਾਬ ਕੀਤੀ ਜਾਵੇ, ਔਰ ਅਸੀਂ ਇਹਨਾਂ ਦੇ ਖਿਲਾਫ ਹਾਂ। ਔਰ ਪਿਛਲੇ ਦਿਨਾਂ ਦੇ ਵਿੱਚ ਬਾਬਾ ਗੁਰਪ੍ਰੀਤ ਨੇ ਔਰ ਉਹਦੇ ਸਾਥੀਆਂ ਨੇ ਬਾਈਬਲ ਨੂੰ ਗੰਦ ਦੱਸਿਆ, ਕੂੜਾ ਦੱਸਿਆ, ਕ੍ਰਿਸਚਨ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਸੰਬੋਧਿਤ ਕੀਤਾ ਔਰ ਬਾਈਬਲ ਨੂੰ ਇਹ ਕਿਹਾ ਵੀ ਬਾਈਬਲ ਨਕਲੀ ਆ। ਸੋ ਅਸੀਂ ਕਿਸੇ ਧਰਮ ਗ੍ਰੰਥ ਬਾਰੇ ਬੋਲਦੇ ਨਹੀਂ ਆ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਦੇ ਵੀ ਸਾਡੇ ਜਿਹੜੇ ਧਰਮ ਗ੍ਰੰਥ ਨੇ ਉਹਨਾਂ ਦੇ ਬਾਰੇ ਕੋਈ ਭੱਦੀ ਸ਼ਬਦਾਵਲੀ ਵਰਤੇ। ਅੱਜ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਆ ਔਰ ਇੱਕ ਇਹਨਾਂ ਨੇ ਹੋਰ ਗੱਲ ਕੀਤੀ ਵੀ ਜਿਹੜੇ ਕ੍ਰਿਸਚਨ ਸਕੂਲ ਆ, ਉੱਥੇ ਕ੍ਰਿਸਚਨਾਂ ਦੇ ਬੱਚੇ ਖਾਲੀ ਪੜ੍ਹਦੇ ਨੇ। ਅਸੀਂ ਏਡੀਸੀ ਸਾਹਿਬ ਨੂੰ ਇਹ ਬੇਨਤੀ ਕੀਤੀ, ਉਹ ਕਹਿੰਦੇ ਮੇਰੀ ਬੇਟੀ ਆਪ ਕ੍ਰਿਸਚਨ ਸਕੂਲ 'ਚ ਪੜ੍ਹਦੀ ਆ। ਸੋ ਕ੍ਰਿਸਚਨ ਸਕੂਲ 'ਚ ਵੇਖੋ ਵੱਡੇ ਵੱਡੇ ਪੜ੍ਹ ਕੇ ਅਫਸਰ ਜਿਹੜੇ ਆ ਲੱਗੇ, ਆਈਪੀਐਸ ਬਣੇ ਆ, ਪੀਪੀਐਸ ਬਣੇ ਆ। ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਅੱਜ ਮੰਗ ਕਰਦੇ ਆ ਸਮੁੱਚਾ ਮਸੀਹ ਭਾਈਚਾਰਾ ਵੀ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰਕੇ ਹੋਰ ਵੱਖ-ਵੱਖ ਧਾਰਾਂ ਲਗਾ ਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ। ਸਰ।
ਦੀ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਮੰਗ ਪੱਤਰ ਦੇਣ ਵਾ- ਦੇਣ ਵਾਸਤੇ ਆਏ ਹਾਂ। ਜਿਹੜਾ ਬਾਬਾ ਜੀ, ਬਾਬਾ ਗੁਰਪ੍ਰੀਤ ਹੈ ਔਰ ਉਹਨਾਂ ਦੇ ਨਾਲ ਹੋਰ ਤਿੰਨ ਚਾਰ ਸਾਥੀ ਨੇ, ਉਹ ਬਹੁਤ ਮਸੀਹਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ, ਮਸੀਹ ਭਾਈਚਾਰੇ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ, ਡੀਸੀ ਏਡੀਸੀ ਸਾਹਿਬ ਨੂੰ ਮਿਲੇ ਹਾਂ, ਮੰਗ ਪੱਤਰ ਦਿੱਤੀ ਹੈ ਕਿ ਇਹੋ ਜਿਹੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਤਲੇਆਮ ਕਰਾਉਣਾ ਚਾਹੁੰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਏ, ਇਹ ਬਾਬੇ ਨੂੰ ਡਿਪੋਰਟ ਕਰਕੇ ਵਾਪ- ਵਾਪਸ ਭੇਜਿਆ ਜਾਵੇ। ਉਹਨੇ ਇੱਕ ਗੱਲ ਹੋਰ ਕਹੀ ਹੈ ਕਿ ਮੈਂ ਪਹਿਲਾਂ ਪੰਦਰਾਂ ਸੋਲਾਂ ਚ ਆਇਆ ਸੀ, ਉਦੋਂ ਮੈਂ ਇਹ- ਇਹ ਲੜਾਈ ਝਗੜੇ ਤੇ ਦ- ਗੰਦ ਪਾ ਕੇ ਗਿਆ ਸੀ, ਹੁਣ ਫਿਰ ਮੈਂ ਸਾਰਿਆਂ ਦੇ ਗੋਡੇ ਲਵਾ ਕੇ ਜਾਣੇ ਆ। ਸਰਕਾਰ ਦੇ ਅੱਗੇ, ਸੀਪੀ ਸਾਹਿਬ ਦੇ ਅੱਗੇ, ਇਹ ਪੂਰੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਲੋਕਾਂ ਨੂੰ ਭੜਕਾਉਂਦੇ ਨੇ, ਸਾਡੇ ਸਿੱਖ ਭਾਈਚਾਰਾ, ਹਿੰਦੂ ਭਾਈਚਾਰੇ ਵਿੱਚ ਜੋ ਵਿਖਾਦ ਖੜਾ ਕਰਦੇ ਨੇ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਏ ਜਾਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਏ।